ਦੋਸਤੋ, ਅਗਲੇ ਸਾਲ ਯਾਨੀ ਕਿ ਫਰਵਰੀ 2026 ਦੇ ਵਿੱਚ ਸ਼ੁਰੂ ਹੋਣ ਜਾ ਰਹੇ T20 world cup ਦੇ ਲਈ ਭਾਰਤੀ ਟੀਮ ਦਾ ਐਲਾਨ ਅੱਜ ਕੀਤਾ ਗਿਆ ਹੈ। ਭਾਰਤੀ ਟੀਮ ਦੇ ਚੀਫ ਸਿਲੈਕਟਰ ਅਜੀਤ ਅਗਰਕਰ ਆਪਣੀ ਟੀਮ ਦੇ ਨਾਲ ਬੈਠੇ ਤੇ ਇੱਕ ਐਸਾ ਐਲਾਨ ਕਰ ਦਿੱਤਾ ਗਿਆ ਜਿਸ ਤੋਂ ਬਾਅਦ ਕ੍ਰਿਕਟ ਪ੍ਰੇਮੀਆਂ ਦੇ ਵਿੱਚ ਇੱਕ ਕਾਫੀ ਵੱਡਾ ਝਟਕਾ ਲੱਗਿਆ, ਕਿਉਂਕਿ ਇੱਕ ਵਾਰ ਫਿਰ ਤੋਂ ਪੰਜਾਬ ਦੇ ਖਿਡਾਰੀ ਤੇ ਇੰਡੀਆ ਦੇ ਲਈ ਹਮੇਸ਼ਾ ਜੇਤੂ ਰਨ ਬਣਾਉਣ ਵਾਲੇ ਸ਼ੁਭਮਨ ਗਿੱਲ ਨੂੰ T20 world cup ਦੇ ਵਿੱਚੋਂ ਬਾਹਰ ਰੱਖਿਆ ਗਿਆ ਤੇ ਇੱਕ ਵੱਡੀ ਘਟਨਾ ਇਹ ਸਮਝੀ ਜਾ ਰਹੀ ਹੈ, ਕਿਉਂਕਿ ਪਿਛਲਾ ਜਿਹੜਾ T20 cup ਸਾਲ 2023 ਦੇ ਵਿੱਚ ਹੋਇਆ ਸੀ, ਜਿਹੜਾ ਕਿ ਭਾਰਤੀ ਟੀਮ ਉਸ ਵਿਸ਼ਵ ਕੱਪ ਦੀ ਜੇਤੂ ਟੀਮ ਰਹੀ ਸੀ, ਫਾਈਨਲ 'ਚ ਤੁਹਾਨੂੰ ਯਾਦ ਹੋਣਾ ਸਾਊਥ ਅਫਰੀਕਾ ਨੂੰ ਹਰਾਇਆ ਸੀ ਤੇ ਉਸ ਦੇ ਵਿੱਚ ਵੀ ਸ਼ੁਭਮਨ ਗਿੱਲ ਨੂੰ ਥਾਂ ਨਹੀਂ ਦਿੱਤੀ ਗਈ ਸੀ ਤੇ ਉਮੀਦ ਪੂਰੀ ਸੀ ਕਿ ਉਹ ਵਾਲਾ T20 ਵਿਸ਼ਵ ਕੱਪ ਜੇਕਰ ਨਹੀਂ ਖੇਡਿਆ ਗਿਆ ਸ਼ੁਭਮਨ ਗਿੱਲ ਤੋਂ, ਤਾਂ ਜਿਹੜਾ 2026 ਦੇ ਵਿੱਚ ਹੋਊਗਾ ਉਸ ਦੇ ਵਿੱਚ ਸ਼ੁਭਮਨ ਗਿੱਲ ਨੂੰ ਜ਼ਰੂਰ ਹੈ ਜਿਹੜੀ ਉਹ ਥਾਂ ਮਿਲੂਗੀ। ਪਰ ਬਹੁਤ ਅਫਸੋਸ ਹੋਇਆ ਇਹ ਜਾਣ ਕੇ ਕਿ ਸ਼ੁਭਮਨ ਗਿੱਲ ਦੀ ਇਸ ਟੀਮ ਦੇ ਵਿੱਚ ਫਿਰ ਤੋਂ ਥਾਂ ਨਹੀਂ ਰੱਖੀ ਗਈ, ਸ਼ੁਭਮਨ ਗਿੱਲ ਨੂੰ ਆਊਟ ਕੀਤਾ ਗਿਆ। ਸਿਰਫ ਇਹ ਕਹਿ ਕੇ, ਇੱਕ ਤਾਂ ਇਹ ਕਹਿ ਦਿੱਤਾ ਗਿਆ ਕਿ ਬੀਤੇ ਦਿਨੀ ਜਿਹੜਾ ਇੰਡੀਆ ਤੇ ਸਾਊਥ ਅਫਰੀਕਾ ਦੀ ਸੀਰੀਜ਼ ਦਾ ਫਾਈਨਲ ਮੈਚ ਹੋਇਆ ਸੀ ਉਸ ਦੇ ਵਿੱਚ ਸ਼ੁਭਮਨ ਗਿੱਲ ਨੂੰ ਖਿਡਾਇਆ ਨਹੀਂ ਗਿਆ ਸੀ। ਕਿਹਾ ਇਹ ਗਿਆ ਸੀ ਕਿ ਸ਼ੁਭਮਨ ਗਿੱਲ ਦੇ ਪੈਰ ਦੇ ਵਿੱਚ ਸੱਟ ਲੱਗੀ ਹੈ, ਇੰਜਰੀ ਹੋਈ ਹੈ, ਪਰ ਇਹ ਸਾਰੇ ਜਾਣਦੇ ਨੇ ਕਿ ਇਸ ਸੀਰੀਜ਼ ਦੇ ਵਿੱਚ ਸਾਊਥ ਅਫਰੀਕਾ ਦੇ ਨਾਲ ਖੇਡੀ ਗਈ T20 series ਦੇ ਵਿੱਚ ਮੰਨਿਆ ਕਿ ਸ਼ੁਭਮਨ ਗਿੱਲ ਦੀ ਫਾਰਮ ਚੰਗੀ ਨਹੀਂ, ਉਸਨੇ ਰਨ ਨਹੀਂ ਬਣਾਏ ਸੀ, ਪਰ ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਇੱਕ ਸੀਰੀਜ਼ ਦੇ ਆਧਾਰ ਤੇ ਇੰਨੇ ਵੱਡੇ ਪਲੇਅਰ ਨੂੰ ਵਿਸ਼ਵ ਕੱਪ ਵਾਲੀ ਟੀਮ ਦੇ ਵਿੱਚ ਥਾਂ ਨਾ ਦਿਓ। ਤੇ ਦੂਸਰੀ ਪਾਸੇ ਜੇਕਰ ਅਸੀਂ ਗੱਲ ਕਰੀਏ, ਚਲੋ ਮੰਨ ਲੈਂਦੇ ਹਾਂ ਕਿ ਸ਼ੁਭਮਨ ਗਿੱਲ ਦੀ ਫਾਰਮ ਚੰਗੀ ਨਹੀਂ ਸੀ, ਤਾਂ ਸੂਰਿਆ ਕੁਮਾਰ ਯਾਦਵ ਨੂੰ ਇੱਕ ਵਾਰ ਫਿਰ ਤੋਂ ਟੀਮ ਦਾ ਕਪਤਾਨ ਬਣਾਇਆ ਗਿਆ, ਕਿਉਂਕਿ T20 team ਦੀ ਕਪਤਾਨੀ ਸੂਰਿਆ ਕੁਮਾਰ ਯਾਦਵ ਦੇ ਨਾਲ ਹੈ। ਤੇ ਸੂਰਿਆ ਕੁਮਾਰ ਯਾਦਵ ਕਿਹੜਾ ਚੰਗੀ ਫਾਰਮ ਦੇ ਵਿੱਚ ਹੈ? ਪਿਛਲੇ ਜੇਕਰ 20 ਮੈਚ ਦੇਖੀਏ ਸੂਰਿਆ ਕੁਮਾਰ ਯਾਦਵ ਦੇ, ਤਾਂ 20 ਮੈਚਾਂ ਦੇ ਵਿੱਚ ਸਿਰਫ 14.20 ਦੀ ਐਵਰੇਜ ਹੈ ਸੂਰਿਆ ਕੁਮਾਰ ਯਾਦਵ ਦੀ ਤੇ ਰਨ ਉਹਨੇ ਬਣਾਏ ਨੇ ਸਿਰਫ 125। ਤੇ ਜਦੋਂ ਕਿ ਸ਼ੁਭਮਨ ਗਿੱਲ ਵੀ ਆਊਟ ਆਫ ਫਾਰਮ ਹੈ ਤੇ ਸ਼ੁਭਮਨ ਗਿੱਲ ਦੀਆਂ ਪਿਛਲੀਆਂ ਪਾਰੀਆਂ ਦੀ ਜੇਕਰ ਗੱਲ ਕਰੀਏ ਤਾਂ ਪਿਛਲੇ 15 ਮੈਚਾਂ ਦੇ ਵਿੱਚ ਸ਼ੁਭਮਨ ਗਿੱਲ ਨੇ 291 ਰਨ ਬਣਾਏ ਨੇ ਤੇ 24.25, ਮਤਲਬ 24.5 ਦੀ ਜਿਹੜੀ ਐਵਰੇਜ ਆ ਉਹ ਸ਼ੁਭਮਨ ਗਿੱਲ ਦੀ ਹਾਲੇ ਵੀ ਸੂਰਿਆ ਕੁਮਾਰ ਯਾਦਵ ਦੇ ਨਾਲੋਂ ਜ਼ਿਆਦਾ ਆ। ਤੇ ਇੱਥੇ ਪੰਜਾਬ ਦੇ ਜਿਹੜੇ ਕ੍ਰਿਕਟ ਪ੍ਰੇਮੀ ਨੇ ਉਹ ਵੱਡੀ ਨਿਰਾਸ਼ਾ ਦੇ ਵਿੱਚ ਨੇ ਤੇ ਇੱਕ ਜਿਹੜੀ ਵਿਰੋਧ ਦੀ ਭਾਵਨਾ ਉਹ ਵੀ ਦੇਖੀ ਜਾ ਰਹੀ ਹੈ, ਕਿਉਂਕਿ ਸ਼ੁਭਮਨ ਗਿੱਲ ਨੂੰ ਟੀਮ ਦਾ ਹਿੱਸਾ ਨਾ ਬਣਾਇਆ ਜਾਣਾ, ਸ਼ੁਭਮਨ ਗਿੱਲ ਨੂੰ ਟੀਮ ਚੋਂ ਬਾਹਰ ਕੱਢੇ ਜਾਣ ਦਾ ਸ਼ੁਭਮਨ ਗਿੱਲ ਦੇ ਫੈਨਸ ਦੇ ਵਿੱਚ ਭਾਰੀ ਵਿਰੋਧ ਹੈ। ਦੂਸਰੇ ਪਾਸੇ ਅਸੀਂ ਸਾਰੇ ਜਾਣਦੇ ਹਾਂ ਕਿ ਟੀਮ ਦਾ ਜਿਹੜਾ ਹੈੱਡ ਕੋਚ ਗੌਤਮ ਗੰਭੀਰ ਹੈ, ਉਸ ਤੇ ਵੀ ਬਹੁਤ ਵੱਡੇ ਸਵਾਲ ਖੜੇ ਹੋਏ ਨੇ, ਖਾਸ ਕਰਕੇ ਪੰਜਾਬੀ ਖਿਡਾਰੀਆਂ ਨੂੰ ਲੈ ਕੇ। ਹਾਲਾਂਕਿ ਦੂਸਰਾ ਜਿਹੜਾ ਪੰਜਾਬੀ ਖਿਡਾਰੀ ਹੈ ਅਭਿਸ਼ੇਕ ਸ਼ਰਮਾ, ਉਸ ਦੀ ਚੋਣ ਕੀਤੀ ਗਈ ਹੈ ਇਸ T20 world cup ਦੇ ਵਿੱਚ, ਟੀਮ ਦੇ ਵਿੱਚ ਉਸ ਨੂੰ ਥਾਂ ਮਿਲ ਗਈ ਹੈ, ਪਰ ਸ਼ੁਭਮਨ ਗਿੱਲ ਨੂੰ ਬਾਹਰ ਰੱਖਿਆ ਗਿਆ। ਗੱਲ ਅਸੀਂ ਗੌਤਮ ਗੰਭੀਰ ਦੀ ਕਰ ਰਹੇ ਸੀ ਕਿ ਗੌਤਮ ਗੰਭੀਰ ਨੂੰ ਵੀ ਕਾਫੀ ਟਰੋਲ ਹੋਣਾ ਪਿਆ ਸੀ ਜਦੋਂ ਉਹਨੇ ਅਰਸ਼ਦੀਪ ਸਿੰਘ ਨੂੰ ਨਾ ਖਿਡਾ ਕੇ ਹਰਸ਼ਿਤ ਰਾਣਾ ਨੂੰ ਕਈ ਮੈਚ ਖਿਡਾਏ ਸੀ। ਤੇ ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ ਕਿ ਹਰਸ਼ਿਤ ਰਾਣਾ ਵੀ ਕੋਈ ਚੰਗੀ ਫਾਰਮ ਦੇ ਵਿੱਚ ਨਹੀਂ ਹੈ ਤੇ ਹਰਸ਼ਿਤ ਰਾਣਾ ਨੂੰ ਇਸ ਟੀਮ ਦੇ ਵਿੱਚ ਥਾਂ ਮਿਲ ਗਈ ਹੈ। ਕਿ ਹਰਸ਼ਿਤ ਰਾਣਾ ਗੌਤਮ ਗੰਭੀਰ ਦਾ ਇੰਨਾ ਚਹੇਤਾ ਆ ਕਿ ਉਹ ਸ਼ੁਭਮਨ ਗਿੱਲ ਨੂੰ ਪਿੱਛੇ ਕਰਕੇ ਹਰਸ਼ਿਤ ਰਾਣਾ ਨੂੰ ਉਹਨਾਂ ਨੇ ਲਿਆ। ਮੰਨਿਆ ਹਰਸ਼ਿਤ ਰਾਣਾ ਇੱਕ ਆਲਰਾਊਂਡਰ ਖਿਡਾਰੀ ਹੈ, ਪਰ ਹਰਸ਼ਿਤ ਰਾਣਾ ਦੀ ਫਾਰਮ ਤੇ ਵੀ ਬਹੁਤ ਵੱਡੇ ਸਵਾਲ ਨੇ ਕਿ ਹਰਸ਼ਿਤ ਰਾਣਾ ਇੰਨੀ ਕਿੱਡੀ ਕੁ ਵੱਡੀ ਫਾਰਮ ਦੇ ਵਿੱਚ ਹੈ ਕਿ ਸ਼ੁਭਮਨ ਗਿੱਲ ਨੂੰ ਬਾਹਰ ਕੀਤਾ ਗਿਆ ਤੇ ਹਰਸ਼ਿਤ ਰਾਣਾ ਨੂੰ ਅੰਦਰ ਲਿਆ ਗਿਆ। ਹਾਲਾਂਕਿ ਅਰਸ਼ਦੀਪ ਸਿੰਘ ਜਿਹੜਾ ਕਿ ਸਭ ਤੋਂ ਸਫਲ ਗੇਂਦਬਾਜ਼ ਹੈ T20 ਦਾ, ਉਸ ਨੂੰ ਇਸ ਵਰਲਡ ਕੱਪ ਦੇ ਵਿੱਚ ਇਗਨੋਰ ਨਹੀਂ ਕੀਤਾ ਜਾ ਸਕਦਾ ਸੀ। ਅਰਸ਼ਦੀਪ ਸਿੰਘ ਨੂੰ ਥਾਂ ਮਿਲੀ ਹੈ ਇਸ T20 world cup ਦੇ ਵਿੱਚ, ਪਰ ਸ਼ੁਭਮਨ ਗਿੱਲ ਦਾ ਝਟਕਾ ਉਸਦੇ ਫੈਨਾਂ ਤੋਂ ਸਹਾਰਿਆ ਨਹੀਂ ਜਾ ਰਿਹਾ। ਸ਼ੁਭਮਨ ਗਿੱਲ ਦੇ ਲਈ ਖੁਦ ਦੇ ਲਈ ਵੀ ਇਹ ਬਹੁਤ ਇੱਕ ਸ਼ੌਕਿੰਗ ਨਿਊਜ਼ ਆ। ਸਿਰਫ ਇਹ ਕਹਿ ਦਿੱਤਾ ਗਿਆ ਕਿ ਉਹ ਇੰਜਰਡ ਹੈ ਜੀ, ਤੇ ਦੂਸਰਾ ਇਹ ਕਹਿ ਦਿੱਤਾ ਗਿਆ ਜੀ ਉਹ ਆਊਟ ਆਫ ਫਾਰਮ ਹੈ, ਉਹ ਰਨ ਨਹੀਂ ਬਣਾ ਰਿਹਾ। ਇਹਦੇ ਵਿੱਚ ਦੋਸਤੋ ਕ੍ਰਿਕਟ ਇੱਕ ਐਸੀ ਖੇਡ ਹੈ, ਤੁਸੀਂ ਸਾਰੇ ਜਾਣਦੇ ਹੋ, ਅਸੀਂ ਸਾਰੇ ਜਾਣਦੇ ਹਾਂ ਕਿ ਇੱਕ ਸੀਰੀਜ਼ ਜਾਂ ਫਿਰ ਕੁਝ ਮੈਚਾਂ ਦੀ ਪਰਫਾਰਮੈਂਸ ਦੇ ਆਧਾਰ ਤੇ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਸ਼ੁਭਮਨ ਗਿੱਲ ਕਿਸ ਤਰੀਕੇ ਦਾ ਪਲੇਅਰ ਹੈ, ਕਿੰਨੇ ਕਰੂਸ਼ੀਅਲ ਮੈਚ ਉਸਨੇ ਜਿਤਾਏ ਨੇ T20 ਦੇ ਵਿੱਚ ਤਾਂ ਖਾਸ ਕਰਕੇ ਕਿ ਜਿਹੜੇ ਗੁਜਰਾਤ ਦੀ ਟੀਮ ਨੂੰ ਲੀਡ ਕਰ ਰਿਹਾ ਸ਼ੁਭਮਨ ਗਿੱਲ, ਤੇ ਉਹ ਵੀ ਠੀਕ ਪਰਫਾਰਮ ਕੀਤਾ ਉਸਨੇ ਪਿਛਲੇ 2-3 ਸੀਜ਼ਨਾਂ ਦੇ ਦੌਰਾਨ। ਤੇ ਇੱਥੇ ਬਹੁਤ ਵੱਡੇ ਸਵਾਲ ਹੁਣ ਖੜੇ ਹੋ ਰਹੇ ਨੇ ਕਿ ਸ਼ੁਭਮਨ ਗਿੱਲ ਵਰਗੇ ਖਿਡਾਰੀ ਨੂੰ ਜੇਕਰ ਤੁਸੀਂ ਟੀਮ ਦੇ ਵਿੱਚ ਨਹੀਂ ਲੈ ਕੇ ਆਉਂਦੇ ਤਾਂ ਫਿਰ ਮਨਸ਼ਾ ਕੀ ਹੈ ਤੁਹਾਡੀ? ਹਾਲਾਂਕਿ ਤੁਹਾਨੂੰ ਥੋੜਾ ਜਿਹਾ ਟੀਮ ਦੇ ਨਾਲ ਜਾਣੂ ਕਰਵਾ ਦਿੰਦੇ ਆ। ਸੂਰਿਆ ਕੁਮਾਰ ਯਾਦਵ ਇਸ ਦੇ ਵਿੱਚ ਕੈਪਟਨ ਇੱਕ ਵਾਰ ਫਿਰ ਤੋਂ ਰੱਖਿਆ ਗਿਆ। ਅਕਸ਼ਰ ਪਟੇਲ ਨੂੰ ਸ਼ੁਭਮਨ ਗਿੱਲ ਵਾਲੀ ਥਾਂ ਦਿੱਤੀ ਗਈ ਹੈ, ਕਿਉਂਕਿ ਸ਼ੁਭਮਨ ਗਿੱਲ ਪਹਿਲਾਂ ਵਾਈਸ ਕੈਪਟਨ ਸੀ, ਹੁਣ ਅਕਸ਼ਰ ਪਟੇਲ ਨੂੰ ਵਾਈਸ ਕੈਪਟਨ ਬਣਾ ਦਿੱਤਾ ਗਿਆ। ਇਸ਼ਾਂਤ, ਕਿਸ਼ਨ ਤੇ ਰਿੰਕੂ ਸਿੰਘ ਦੀ ਵਾਪਸੀ ਹੋਈ ਹੈ ਇਸ ਟੀਮ ਦੇ ਵਿੱਚ। ਇਸ ਤੋਂ ਇਲਾਵਾ ਹਾਰਦਿਕ ਪਾਂਡਿਆ ਟੀਮ ਦਾ ਹਿੱਸਾ ਬਣੇ ਨੇ, ਸ਼ਿਵਮ ਦੂਬੇ ਵੀ ਟੀਮ ਦਾ ਹਿੱਸਾ ਬਣੇ ਨੇ। ਹੁਣ ਸ਼ਿਵਮ ਦੂਬੇ ਦੀ ਵੀ ਐਸੀ ਜਿਹੜੀ ਫਾਰਮ ਆ ਉਸ ਤੇ ਵੀ ਸਵਾਲ ਨੇ।
ਸ਼ਿਵਮ ਦੂਬੇ ਨੂੰ ਵੀ ਇੱਕ ਆਲਰਾਊਂਡਰ ਦੇ ਵਜੋਂ ਦੇਖਿਆ ਜਾ ਰਿਹਾ, ਕਿਉਂਕਿ ਉਹ ਬੈਟਿੰਗ ਵੀ ਕਰਦਾ, ਬੋਲਿੰਗ ਵੀ ਕਰਦਾ। ਠੀਕ ਹੈ, ਉਸ ਦੀ ਚੋਣ ਇੱਕ ਆਲਰਾਊਂਡਰ ਦੇ ਵਜੋਂ ਹੋਈ ਹੈ, ਪਰ ਉਸ ਦੀ ਵੀ ਫਾਰਮ ਦੇ ਉੱਤੇ ਬਹੁਤ ਸਾਰੇ ਸਵਾਲ ਨੇ। ਜੇਕਰ ਤੁਸੀਂ ਸ਼ੁਭਮਨ ਗਿੱਲ ਦੀ ਫਾਰਮ ਤੇ ਸਵਾਲ ਖੜੇ ਕਰਦੇ ਹੋ। ਤੇ ਬੋਲਰਾਂ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਜਸਪ੍ਰੀਤ ਬੁਮਰਾਹ, ਅਰਸ਼ਦੀਪ ਸਿੰਘ, ਇਸ ਤੋਂ ਇਲਾਵਾ ਵਰੁਣ ਚੱਕਰਵਰਤੀ, ਹਰਸ਼ਿਤ ਰਾਣਾ, ਵਾਸ਼ਿੰਗਟਨ ਸੁੰਦਰ ਤੇ ਕੁਲਦੀਪ ਯਾਦਵ ਨੂੰ ਟੀਮ ਦੇ ਵਿੱਚ ਥਾਂ ਮਿਲੀ ਹੈ। ਦੋ ਰਿਸਟ ਸਪਿਨਰ ਕੁਲਦੀਪ ਯਾਦਵ ਤੇ ਵਾਸ਼ਿੰਗਟਨ ਸੁੰਦਰ। ਅਜੀਤ ਅਗਰਕਰ ਦਾ ਕਹਿਣਾ ਕਿ ਅਸੀਂ ਖੁਸ਼ਕਿਸਮਤ ਹਾਂ ਕਿ ਜਿਹੜੇ ਸਾਡੇ ਕੋਲ ਦੋ ਰਿਸਟ ਸਪਿਨਰ ਨੇ ਤੇ ਅਸੀਂ ਵੈਨਿਊ ਦੇ ਹਿਸਾਬ ਦੇ ਨਾਲ ਇਹਨਾਂ ਨੂੰ ਖਿਡਾਵਾਂਗੇ, ਕਦੇ ਕੁਲਦੀਪ ਯਾਦਵ, ਕਦੇ ਵਾਸ਼ਿੰਗਟਨ ਸੁੰਦਰ ਨੂੰ ਅਸੀਂ ਖਿਡਾ ਲਿਆ ਕਰਾਂਗੇ। ਪਰ ਸ਼ੁਭਮਨ ਗਿੱਲ ਨੂੰ ਜਿਹੜਾ ਬਾਹਰ ਰੱਖਿਆ ਗਿਆ ਦੋਸਤੋ, ਉਹ ਬਹੁਤ ਵੱਡੇ ਸਵਾਲ ਖੜੇ ਕਰ ਰਿਹਾ ਕਿ ਤੇ ਪਿਛਲਾ T20 world cup ਜਿਹੜਾ ਹੋਇਆ ਉਸ ਦੇ ਵਿੱਚ ਵੀ ਸ਼ੁਭਮਨ ਗਿੱਲ ਨੂੰ ਥਾਂ ਨਹੀਂ, ਤੇ 2026 ਦੇ ਵਿੱਚ ਜਿਹੜਾ ਆਉਣ ਵਾਲਾ ਵਿਸ਼ਵ ਕੱਪ ਹੈ ਉਸ ਦੇ ਵਿੱਚ ਵੀ ਸ਼ੁਭਮਨ ਗਿੱਲ ਵਰਗੇ ਖਿਡਾਰੀ ਨੂੰ ਨਾ ਖਿਡਾਉਣਾ, 15 ਮੈਂਬਰੀ ਟੀਮ ਦੇ ਵਿੱਚੋਂ ਬਾਹਰ ਰੱਖਣਾ ਬਹੁਤ ਵੱਡੇ ਸਵਾਲ ਖੜੇ ਕਰ ਰਿਹਾ, ਕਿਉਂਕਿ ਸ਼ੁਭਮਨ ਗਿੱਲ ਇੱਕ ਐਸਾ ਖਿਡਾਰੀ ਹੈ ਜਿਸ ਨੂੰ ਕਿ ਮੰਨਿਆ ਜਾਂਦਾ, ਮੰਨਿਆ ਕੀ ਜਾਂਦਾ ਹੈਗਾ ਹੀ ਹੈ ਕਿ ਜਿਹੜਾ ਟੀਮ ਇੰਡੀਆ ਦਾ ਫਿਊਚਰ ਹੈ। ਵਨਡੇ ਦੇ ਵਿੱਚ ਸ਼ੁਭਮਨ ਗਿੱਲ ਜਿਸ ਤਰੀਕੇ ਦੇ ਨਾਲ ਲੀਡ ਕੀਤੀ ਉਸਨੇ, ਟੈਸਟ ਮੈਚਾਂ ਦੇ ਵਿੱਚ ਵੀ ਉਸਨੇ ਇੰਡੀਆ ਨੂੰ ਲੀਡ ਕੀਤਾ, ਤੇ T20 ਦੇ ਵਿੱਚ ਐਸਾ ਕੀ ਹੋ ਗਿਆ, ਜਦੋਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਸ਼ੁਭਮਨ ਗਿੱਲ ਬਿਹਤਰੀਨ ਖਿਡਾਰੀ ਹੈ, ਬਹੁਤ ਸਾਰੇ ਕਰੂਸ਼ਲ ਮੈਚ ਉਹਨੇ ਜਿਤਾਏ ਨੇ ਇੰਡੀਆ ਦੇ ਲਈ। ਖੈਰ, ਕਿਉਂਕਿ BCCI ਤੇ ਜਿਹੜੇ ਸਿਲੈਕਟਰ ਨੇ ਉਹਨਾਂ ਨੇ ਆਖਿਰਕਾਰ ਆਪਣੀ ਇਹ 15 ਮੈਂਬਰੀ ਟੀਮ ਦੀ ਚੋਣ ਕਰ ਲਈ ਹੈ, ਤੇ ਇਹ ਤੁਹਾਨੂੰ ਦੱਸ ਦਿੰਦੇ ਹਾਂ ਕਿ 7 ਫਰਵਰੀ 2026 ਤੋਂ ਇਹ ਜਿਹੜਾ T20 ਦਾ ਵਿਸ਼ਵ ਕੱਪ ਹੈ ਸ਼ੁਰੂ ਹੋਊਗਾ। ਭਾਰਤ ਤੇ ਸ਼੍ਰੀਲੰਕਾ ਦੋਵੇਂ ਰਲ ਕੇ ਇਸ ਦੀ ਮੇਜ਼ਬਾਨੀ ਕਰਨਗੇ ਤੇ ਪਹਿਲਾ ਮੈਚ 7 ਫਰਵਰੀ ਨੂੰ ਹੀ ਇੰਡੀਆ ਦੀ ਟੀਮ ਦਾ USA ਦੀ ਟੀਮ ਦੇ ਨਾਲ ਹੋਏਗਾ। ਤੇ ਸਭ ਤੋਂ ਜ਼ਿਆਦਾ most awaited match India versus Pakistan ਵਾਲਾ ਮੈਚ ਇਹ ਦੋਸਤੋ 15 ਫਰਵਰੀ ਨੂੰ ਕੋਲੰਬੋ ਦੇ ਵਿੱਚ ਖੇਡਿਆ ਜਾਊਗਾ। ਸ਼੍ਰੀਲੰਕਾ ਇਸ ਕਰਕੇ ਹੀ ਦੂਸਰੀ ਵੈਨਿਊ ਜਾਂ ਫਿਰ ਦੂਸਰੀ ਮੇਜ਼ਬਾਨ ਨੇਸ਼ਨ ਰੱਖੀ ਗਈ ਹੈ, ਕਿਉਂਕਿ ਪਾਕਿਸਤਾਨੀ ਟੀਮ ਨੂੰ ਇੰਡੀਆ ਦੇ ਵਿੱਚ ਆ ਕੇ ਮੈਚ ਖੇਡਣ ਦੀ ਇਜਾਜ਼ਤ ਨਹੀਂ ਹੈ, ਤੇ ਪਾਕਿਸਤਾਨ ਦੇ ਨਾਲ ਇੰਡੀਆ ਦੇ ਜਿਹੜੇ ਵੀ ਮੈਚ ਹੋਣਗੇ ਉਹ ਕੋਲੰਬੋ ਦੇ ਵਿੱਚ ਹੋਣਗੇ। ਪਰ ਹਾਂ, ਜੇਕਰ ਵੱਡਾ ਸਵਾਲ ਇਹ ਆਉਂਦਾ ਕਿ ਜੇਕਰ ਇਹ ਦੋਨੋਂ ਟੀਮਾਂ ਫਾਈਨਲ ਤੱਕ ਪਹੁੰਚਦੀਆਂ ਨੇ ਤਾਂ ਉਹ ਫਾਈਨਲ ਮੈਚ ਕੀ ਭਾਰਤ ਦੇ ਵਿੱਚ ਹੋਊਗਾ ਜਾਂ ਫਿਰ ਉਸ ਨੂੰ ਸ਼ਿਫਟ ਕੀਤਾ ਜਾਊਗਾ ਸ਼੍ਰੀਲੰਕਾ ਦੇ ਵਿੱਚ। ਹਾਲਾਂਕਿ ਇਹ ਜਿਹੜਾ ਹੁਣ ਤੱਕ ਦਾ ਸ਼ਡਿਊਲ ਹੈ ਉਸ ਦੇ ਵਿੱਚ ਇਹੀ ਹੈ ਕਿ ਜਿਹੜਾ ਮਾਰਚ ਨੂੰ ਫਾਈਨਲ ਮੈਚ ਹੋਊਗਾ ਇਸ T20 world cup 2026 ਦਾ, ਉਹ ਭਾਰਤ ਦੇ ਹੀ ਕਿਸੇ ਇੱਕ ਵੈਨਿਊ 'ਚ ਹੋਊਗਾ, ਹਾਲਾਂਕਿ ਵੈਨਿਊ ਸਿਲੈਕਟ ਨਹੀਂ ਕੀਤਾ ਗਿਆ।
ਸੋ ਅਖੀਰ ਦੇ ਵਿੱਚ ਇਹੀ ਕਹੂੰਗਾ ਕਿ ਤੁਹਾਨੂੰ ਕੀ ਲੱਗਦਾ ਕਿ ਇਸ ਤਰੀਕੇ ਦੇ ਨਾਲ ਸ਼ੁਭਮਨ ਗਿੱਲ ਨੂੰ ਟੀਮ ਚੋਂ ਬਾਹਰ ਰੱਖਣਾ ਧੱਕਾ ਕੀਤਾ ਗਿਆ? ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਗੌਤਮ ਗੰਭੀਰ ਜਿਹੜਾ ਹੈੱਡ ਕੋਚ ਹੈ ਭਾਰਤੀ ਕ੍ਰਿਕਟ ਟੀਮ ਦਾ, ਉਸ ਦੇ ਉੱਤੇ ਬਹੁਤ ਸਾਰੇ ਸਵਾਲ ਖੜੇ ਹੁੰਦੇ ਨੇ, ਕਿਸੇ ਦਾ ਪੱਖ ਲੈਣ ਦੇ ਲਈ ਸਵਾਲ ਖੜੇ ਹੁੰਦੇ ਨੇ ਤੇ ਕਿਸੇ ਦਾ ਵਿਰੋਧ ਕਰਨ ਦੇ ਲਈ ਸਵਾਲ ਖੜੇ ਹੁੰਦੇ ਨੇ। ਤੇ ਕੀ ਸ਼ੁਭਮਨ ਗਿੱਲ ਨੂੰ ਟੀਮ ਦੇ ਵਿੱਚੋਂ ਬਾਹਰ ਰੱਖਣ ਦੇ ਪਿੱਛੇ ਵੀ ਗੌਤਮ ਗੰਭੀਰ ਦਾ ਹੱਥ ਹੈ? ਤੇ ਕਿਉਂਕਿ ਹਰਸ਼ਿਤ ਰਾਣਾ ਦੱਸਿਆ ਜਾਂਦਾ ਕਿ ਗੌਤਮ ਗੰਭੀਰ ਦਾ ਚਹੇਤਾ ਖਿਡਾਰੀ ਹੈ ਤੇ ਹਰਸ਼ਿਤ ਰਾਣਾ ਨੂੰ ਇਸ ਟੀਮ ਦੇ ਵਿੱਚ ਸ਼ਾਮਿਲ ਕੀਤਾ ਗਿਆ। ਤੁਸੀਂ ਕੀ ਸਮਝਦੇ ਹੋ? ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰਿਓ।